ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਤੀਜੇ ਪਾਤਸ਼ਾਹ ਜੀ ਮਹਾਰਾਜ ਫਰਮਾਨ ਕਰ ਰਹੇ ਹਨ ਕਿ ਜਾਤ ਦਾ ਹੰਕਾਰ ਕੋਈ ਵੀ ਨਾ ਕਰੋ। ਸਾਰਿਆਂ ਨੂੰ ਸਿੱਖਿਆ ਦਿੱਤੀ ਨਾ ਸਾਂਝੀ, ਜਾਤ ਕਾ ਗਰਬ ਨਾ ਕਰਿਓ ਵੀ ਕੋਈ ਵੀ, ਸਾਰਿਆਂ ਨੂੰ ਵੀ ਬ੍ਰਾਹਮਣ ਬ੍ਰਾਹਮਣ ਪੁਣੇ ਦਾ ਮਾਣ ਨਾ ਕਰੇ, ਜੱਟ ਜੱਟ ਪੁਣੇ ਦਾ ਮਾਣ ਨਾ ਕਰੇ, ਸੇਠ ਸ਼ਾਹੂਕਾਰ ਪੁਣੇ ਦਾ ਮਾਣ ਨਾ ਕਰੇ, ਵੀ ਜਾਤ ਦਾ ਹੰਕਾਰ ਕੋਈ ਵੀ ਨਾ ਕਰੋ। ਸਾਂਝੀ ਗੱਲ ਆ ਸਾਰਿਆਂ ਵਾਸਤੇ। ਦੁਬਾਰੇ ਪੜ੍ਹੋ ਗੁਰੂ ਦਾ ਬਚਨ, ਪੜ੍ਹੋ, ਬੋਲੋ ਵੀ, ਬੋਲੋ ਬੋਲੋ, ਯਾਦ ਹੋ ਜੂ ਬਾਣੀ। ਜਾਤ ਕਾ ਗਰਬ ਨਾ ਕਰਿਓ ਕੋਈ, ਸਾਂਝੀ ਗੱਲ ਸਾਰਿਆਂ ਨੂੰ। ਫਿਰ ਅਗਲੀ ਪੰਕਤੀ ਇਸ਼ਾਰਾ ਦਿੱਤਾ, ਕਿਉਂਕਿ ਉਸ ਸਮੇਂ ਦੇ ਵਿੱਚ ਜ਼ਿਆਦਾ ਜਾਤ ਦਾ ਹੰਕਾਰ ਬ੍ਰਾਹਮਣ ਨੂੰ ਸੀ, ਉਹਨਾਂ ਸਮਿਆਂ ਦੀ ਮੈਂ ਗੱਲ ਕਰਦਾ। ਸੋ ਕਹਿੰਦੇ ਫਿਰ ਉਹਨੂੰ ਵੀ, ਉਹਨੂੰ ਫਿਰ ਇਸ਼ਾਰਾ ਸਪਸ਼ਟ ਦਿੱਤਾ, ਕਹਿੰਦੇ ਵੀ ਤੂੰ ਵੀ ਸੁਣ ਲਾ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਕਹਿੰਦੇ ਬ੍ਰਾਹਮਣ ਉਹ ਹੁੰਦਾ ਜਿਹੜਾ ਬ੍ਰਾਹਮਣਾ ਸਾਂਝ ਪਾ ਲਵੇ, ਪਰਮੇਸ਼ਰ ਦੇ ਨਾਲ ਸਾਂਝ ਪਾ ਲਵੇ, ਕਹਿ ਲਓ ਪਰਮੇਸ਼ਰ ਨੂੰ ਜਾਣ ਲਵੇ। ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਵੀ ਬ੍ਰਾਹਮਣ ਦੇ ਘਰੇ ਜੰਮ ਕੇ ਕੋਈ ਬ੍ਰਾਹਮਣ ਨਹੀਂ ਹੁੰਦਾ। ਬ੍ਰਾਹਮਣ ਉਹ ਹੁੰਦਾ ਜਿਵੇਂ ਭਗਤ ਰਵਿਦਾਸ ਜੀ ਮਹਾਰਾਜ ਬ੍ਰਾਹਮਣ ਨੇ, ਬ੍ਰਾਹਮਣਾਂ ਸਾਂਝ, ਕਬੀਰ ਸਾਹਿਬ ਜੀ ਮਹਾਰਾਜ ਵੀ ਬ੍ਰਾਹਮਣ ਨੇ। ਉਸ ਭਾਵ 'ਚ ਵੀ ਜਿਹਨੇ ਰੱਬ ਨੂੰ ਜਾਣ ਲਿਆ, ਉਸ ਭਾਵ ਦੀ ਗੱਲ ਕਰਦਾ ਮੈਂ। ਇਸ ਕਰਕੇ ਕੀ ਕਹਿੰਦੇ ਕਬੀਰ ਸਾਹਿਬ ਵੀ ਇਹੀ ਗੱਲ ਕਹਿੰਦੇ ਬਾਣੀ 'ਚ, ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਕਹਿੰਦੇ ਸਾਡੇ ਤਾਂ ਕਹਿੰਦੇ ਬ੍ਰਾਹਮਣ ਉਹਨੂੰ ਕਹਿੰਦੇ ਆ ਜਿਹੜਾ ਰੱਬ ਨਾਲ ਸਾਂਝ ਪਾ ਲੇ। ਕਬੀਰ ਸਾਹਿਬ ਵੀ ਇਹੀ ਕਹਿੰਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਇਸ ਕਰਕੇ ਉਹਨੂੰ ਵੀ ਇਸ਼ਾਰਾ ਦਿੱਤਾ ਵੀ ਭਾਈ ਤੂੰ ਵੀ ਐਵੇਂ ਕੱਲ ਜਾਤੀਵਾਦ ਦਾ ਹੰਕਾਰ ਨਾ ਕਰਿਆ ਕਰ। ਬ੍ਰਾਹਮਣ ਉਹ ਹੁੰਦਾ ਜਿਹੜਾ ਬ੍ਰਹਮ ਦੇ ਨਾਲ ਸਾਂਝ ਪਾ ਲਵੇ। ਜੇ ਬ੍ਰਾਹਮਣਾਂ ਸਾਂਝ ਪਾਈ ਹੈ ਠੀਕ ਹੈ, ਸਤਿਕਾਰ ਹੈ। ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ।
ਬ੍ਰਾਹਮਣ
ਅਗਲੀ ਪੰਕਤੀ ਵਿੱਚ ਸਖਤ ਤਾੜਨਾ ਕਰਤੀ ਤੀਜੇ ਪਾਤਸ਼ਾਹ ਜੀ ਨੇ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ।
ਗਾਵਾਰਾ।
ਸਤਪੁਰਸ਼ਾਂ ਦੀ ਤਾੜਨਾ 'ਚ ਵੀ ਪਿਆਰ ਹੀ ਹੁੰਦਾ। ਅਗਲੀ ਪੰਕਤੀ ਕਹਿੰਦੇ ਮੂਰਖਾ, ਉਹ ਕਮਲਿਆ, ਜਾਤ ਦਾ ਹੰਕਾਰ ਨਾ ਕਰਿਆ ਕਰ। ਚੋਟ, ਹੈਮਰਿੰਗ, ਚਿੱਬ ਕੱਢਣ ਵਾਸਤੇ ਸਾਡੇ ਚਿੱਬ ਨਹੀਂ ਹੁੰਦੇ ਆਪਣੇ 'ਚ ਵੀ ਅਸੀਂ ਫਲਾਨੇ ਹੁੰਨੇ ਆ ਜੀ, ਅਸੀਂ ਢਿਮਕੇ ਹੁੰਨੇ ਆ ਜੀ, ਸਾਡੀ ਜਾਤ ਵੱਡੀ ਹੁੰਦੀ ਹੈ ਜੀ, ਸਾਡਾ ਗੋਤ ਵੱਡਾ ਹੈ ਜੀ, ਅਸੀਂ ਫਲਾਨੇ ਹੁੰਨੇ ਆ। ਹੁੰਦੀ ਆ ਨਾ ਫੂਕ ਭਰੀ, ਉਹ ਕੱਢਤੀ।
ਕਹਿੰਦੇ ਉਹ ਕਮਲਿਆ, ਉਹ ਮੂਰਖਾ, ਜਾਤ ਦਾ ਹੰਕਾਰ ਨਾ ਕਰਿਆ ਕਰ। ਫੇਰ ਪੜ੍ਹੋ ਪੰਕਤੀ ਦੁਬਾਰੇ, ਜੀਵਨਾ ਬੋਲਿਆ ਕਰੋ। ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚੱਲਹਿ ਬਹੁਤ ਵਿਕਾਰਾ।
ਗਾਵਾਰਾ ਬਹੁਤ ਵਿਕਾਰਾ
ਕਹਿੰਦੇ ਜਾਤ ਦੇ ਹੰਕਾਰ ਤੋਂ ਮਨੁੱਖੀ ਸਮਾਜ ਦੇ ਵਿੱਚ ਬਹੁਤ ਵਿਗਾੜ ਪੈਦਾ ਹੁੰਦੇ ਹੈ। ਸਮਾਜ ਵਿੱਚ ਵਿਗਾੜ ਪੈਦਾ ਹੁੰਦੇ ਆ ਨਾ, ਮਨੁੱਖ ਮਨੁੱਖ ਤੋਂ ਨਫ਼ਰਤ ਕਰਦਾ ਹੈ। ਜਾਤ ਗੋਤ ਦੇ ਆਧਾਰ ਤੇ ਛੂਤ ਛਾਤ ਫੈਲਦੀ ਹੈ, ਭਿੱਟ ਫੈਲਦੀ ਹੈ, ਨਫ਼ਰਤ ਫੈਲਦੀ ਹੈ। ਕਈ ਵਾਰੀ ਤਾਂ ਚੰਦਰਾ ਲੜਾਈ ਝਗੜੇ ਦਾ ਕਾਰਨ ਵੀ ਬਣ ਜਾਂਦਾ ਹੈ। ਬੰਦੇ ਬੰਦੇ ਨਾਲ ਲੜਦੇ ਹੈ, ਜਾਤੀਵਾਦ। ਇਸ ਕਰਕੇ ਤੀਜੇ ਪਾਤਸ਼ਾਹ ਕਹਿੰਦੇ ਕਮਲਿਆ, ਜਾਤ ਦਾ ਹੰਕਾਰ ਨਾ ਕਰਿਆ ਕਰ। ਇਹ ਜਾਤ ਦੇ ਹੰਕਾਰ ਤੋਂ ਮਨੁੱਖੀ ਸਮਾਜ ਵਿੱਚ ਬਹੁਤ ਵਿਗਾੜ ਪੈਦਾ ਹੁੰਦੇ ਆ। ਜੋ ਕਿੱਡੇ ਪਿਆਰੇ ਬਚਨ ਹੈ। ਫੇਰ ਪੜ੍ਹੋ ਦੁਬਾਰੇ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚੱਲਹਿ ਬਹੁਤ ਵਿਕਾਰਾ।
ਵਿਕਾਰਾ।
ਰਹਾਉ। ਫਿਰ ਅਗਲੀ ਪੰਕਤੀ ਕਹਿੰਦੇ ਚਾਰ ਵਰਨ ਆਖੈ ਸਭ ਕੋਈ। ਕਹਿੰਦੇ ਸਭ ਕੋਈ ਕਹੀ ਜਾਂਦਾ ਚਾਰ ਵਰਨ ਹੈ, ਚਾਰ ਵਰਨ ਹੈ। ਵੀ ਜਿੱਦਾਂ ਦੀ ਗੱਲ ਫੈਲ ਗਈ ਕਹਿੰਦੇ ਉਹਦੇ ਮਗਰੀ ਲਾ ਕੇ ਕਹੀ ਜਾਂਦੇ ਮਨੂਵਾਦ ਦੇ ਵੀ ਚਾਰ ਵਰਨ ਹੈ ਜੀ, ਚਾਰ ਵਰਨ ਹੈ, ਚਾਰ ਵਰਨ ਆਖੈ ਸਭ ਕੋਈ। ਉਹ ਚਾਰ ਵਰਨ ਕਿੱਦਾਂ ਗਿਣਦੇ ਸੀ ਮੈਂ ਦੱਸ ਵੀ ਦੇਵਾਂ। ਉਹ ਮਨੂਵਾਦ ਦੀ ਖੇਡ ਹੈ। ਮਨੂਵਾਦੀ ਕਹਿੰਦੇ ਕਹਿੰਦੇ ਵੀ ਬ੍ਰਾਹਮਣ ਕਹਿੰਦੇ ਬ੍ਰਹਮਾ ਦੇ ਮੂੰਹ ਚੋਂ ਪੈਦਾ ਹੋਏ, ਕਹਿੰਦਾ ਖੱਤਰੀ ਇਹ ਕਹਿੰਦੇ ਬਾਹਾਂ ਚੋਂ ਪੈਦਾ ਹੋਏ, ਤੇ ਵੈਸ ਇਹ ਕਹਿੰਦੇ ਲੱਤਾਂ ਚੋਂ ਪੈਦਾ ਹੋਏ, ਤੇ ਸ਼ੂਦਰ ਇਹ ਕਹਿੰਦੇ ਪੈਰਾਂ ਚੋਂ ਪੈਦਾ ਹੋਏ। ਉਹਨਾਂ ਦੀ ਮਨੌਤ ਕਹਿੰਦੇ ਤਾਂ ਕਰਕੇ ਚਾਰ ਵਰਨ ਹੈ। ਤਾਂ ਕਰਕੇ ਕੀ ਇਹ ਕਹਿੰਦੇ ਚਾਰ ਵਰਨ ਕਹਾਵਤ ਬਣਾਤੀ। ਕਬੀਰ ਸਾਹਿਬ ਨੇ ਪੁੱਛ ਲਿਆ, ਕਬੀਰ ਕੋ ਰੱਬ ਦੇ ਪਿਆਰੇ ਪੁੱਛ ਲੈਂਦੇ ਵੀ ਦੱਸ ਵੀ ਕਿੱਦਾਂ ਗੱਲ ਇਦਾਂ। ਕਬੀਰ ਸਾਹਿਬ ਨੇ ਪੁੱਛ ਲਿਆ, ਕਹਿੰਦੇ ਵੀ ਤੂੰ ਕਹਿਣਾ ਵੀ ਇਦਾਂ ਇਦਾਂ ਅਲੱਗ-ਅਲੱਗ ਪੈਦਾਇਸ਼ ਹੋਈ, ਵੀ ਕੋਈ ਮੂੰਹ ਦੇ ਵਿੱਚੋਂ ਜੰਮਿਆ, ਕੋਈ ਬਾਹਾਂ ਦੇ ਵਿੱਚੋਂ, ਕੋਈ ਲੱਤਾਂ ਦੇ ਵਿੱਚੋਂ, ਕੋਈ ਪੈਰਾਂ ਦੇ ਵਿੱਚੋਂ। ਕਬੀਰ ਸਾਹਿਬ ਬ੍ਰਾਹਮਣ ਨੂੰ ਕਹਿੰਦੇ ਤੂੰ ਦੱਸ ਵੀ ਤੂੰ ਫਿਰ ਕਿਸੇ ਹੋਰ ਰਸਤੇ ਕਿਉਂ ਨਹੀਂ ਜੰਮਿਆ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਪਸ਼ਟ ਲਿਖਿਆ ਜੀ ਬਾਣੀ 'ਚ, ਸੁਣ ਲਓ ਬਾਣੀ ਦੇ ਅਰਥ। ਕਹਿੰਦੇ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਣ ਬਾਟ ਕਾਹੇ ਨਹੀਂ ਆਇਆ।
ਕਾਹੇ ਨਹੀਂ ਆਇਆ।
ਭਾਵ ਕਿ ਸੰਸਾਰ ਵਿੱਚ ਹਰ ਕੋਈ ਇੱਕੋ ਤਰ੍ਹਾਂ ਨਾਲ ਜਨਮ ਲੈਂਦਾ, ਜੋ ਰੱਬ ਜੀ ਦਾ ਨਿਯਮ ਹੈ, ਨਿਯਮ ਦੇ ਮੁਤਾਬਕ ਹਰ ਬੱਚਾ ਜਨਮ ਲੈਂਦਾ ਨਾ, ਸਿੱਧੀ ਗੱਲ ਕਹਿਣੀ ਪਊਗੀ। ਤੇ ਉਸ ਵੇਲੇ ਉਹਨੂੰ ਕਹਿੰਦੇ ਵੀ ਤੂੰ ਤੂੰ ਦੱਸ, ਤੂੰ ਦੱਸ ਫਿਰ, ਤੂੰ ਇਹ ਗੱਲ ਨੂੰ ਵਿਚਾਰ ਕੇ ਦੱਸ ਸਾਨੂੰ ਵੀ ਤੂੰ ਕਹਿੰਦਾ ਬਾਹਾਂ ਚੋਂ ਖੱਤਰੀ ਪੈਦਾ ਹੋਏ, ਬਾਹਾਂ ਵਿੱਚ ਕਿਹੜੀ ਯੂਟਰਸ ਹੁੰਦੀ ਹੈ, ਕਿਹੜੀ ਬੱਚੇਦਾਨੀ ਹੁੰਦੀ ਹੈ, ਪੈਰਾਂ 'ਚ ਕਿਹੜੀ ਬੱਚੇਦਾਨੀ ਹੁੰਦੀ ਹੈ?
ਇਹ ਬਾਣੀ ਦੀ ਕਥਾ ਜੇ ਇਦਾਂ ਹੋਵੇ ਕਿਤੇ, ਮੇਰਾ ਖਿਆਲ ਆ ਜਾਤੀਵਾਦ ਆਪਣੇ ਚ ਆ ਜਾਂਦਾ ਕਿਤੇ। ਸਮਝੇ ਨਹੀਂ ਬਾਣੀ ਚ ਕੀ ਲਿਖਿਆ। ਉਹ ਕਬੀਰ ਸਾਹਿਬ ਨੇ ਉੱਥੇ ਕਿਹਾ, ਕਾਸ਼ੀ ਦੇ ਗੜ੍ਹ ਵਿੱਚ ਇਹ ਗੱਲ ਕਹੀ। ਕਿੱਥੇ ਕਹੀ ਬੋਲੋ? ਜਿੱਥੇ ਗੜ੍ਹ ਸੀ ਉਹਨਾਂ ਦਾ। ਅਸੀਂ ਅੱਜ ਬਾਣੀ ਦੀ ਕਥਾ ਗੁਰਦੁਆਰਿਓਂ ਕਰਦੇ ਡਰਦੇ ਆਂ, ਕਈ ਇਦਾਂ ਦੇ ਸ਼ਬਦ ਡਰਦੇ ਆ, ਕੱਲ ਗੱਲ ਕਰਦੇ, ਕਮਾਲ ਹੋ ਗਈ। ਇਸ ਕਰਕੇ ਕਹਿੰਦੇ ਐਵੇਂ ਨਾ ਕਿਹਾ ਕਰੋ, ਚਾਰ ਵਰਨ ਆਖਿਆ ਸਭ ਕੋਈ, ਮੂੰਹ ਚੋਂ ਜੰਮ ਪਏ ਜੀ, ਬਾਹਾਂ ਚੋਂ ਜੰਮ ਪਏ ਜੀ, ਪੈਰਾਂ ਚੋਂ ਜੰਮ ਪਏ ਜੀ। ਸ਼ੂਦਰ ਕਹਿੰਦੇ ਪੈਰਾਂ ਚੋਂ ਪੈਦਾ ਹੋ ਗਏ, ਲੈ ਦੱਸ ਲੈ ਹੋ ਗਏ ਪੈਰਾਂ ਚੋਂ ਪੈਦਾ। ਕਬੀਰ ਸਾਹਿਬ ਕਹਿੰਦੇ ਤੂੰ ਦੱਸ ਫਿਰ, ਤੂੰ ਆਪਣੀ ਗੱਲ ਕਰ ਫਿਰ। ਸੋ ਰਹੋ ਵਿਚਾਰ, ਗੱਲ ਚੱਲ ਰਹੀ ਸੀ ਹੁਣ। ਕਹਿੰਦੇ ਚਾਰ ਵਰਨ ਆਖੈ ਸਭ ਕੋਈ, ਬ੍ਰਹਮ ਬਿੰਦ ਤੇ ਸਭ ਉਪਤ ਹੋਈ। ਕਹਿੰਦੇ ਸੱਚ ਇਹ ਹੈ ਵੀ ਸਾਰੀ ਉਤਪਤੀ ਇੱਕ ਰੱਬੀ ਨੂਰ ਤੋਂ ਹੋਈ ਹੈ। ਬ੍ਰਹਮ ਬਿੰਦ ਦਾ ਮਤਲਬ ਰੱਬੀ ਨੂਰ। ਜਿਵੇਂ ਕਬੀਰ ਸਾਹਿਬ ਕਹਿੰਦੇ ਨੇ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਮੰਦੇ।
ਪ੍ਰਮਾਣ ਪੜ੍ਹ ਲਈਏ ਬਾਣੀ ਦਾ। ਅਵਲ ਅੱਲਾਹ ਨੂਰ ਉਪਾਇਆ,
ਅਵਲ ਅੱਲਾ ਨੂਰ ਉਪਾਇਆ।
ਬੋਲੋ। ਅਵਲ ਅੱਲਾਹ ਨੂਰ ਉਪਾਇਆ,
ਅਵਲ ਅੱਲਾ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ,
ਕੁਦਰਤ ਕੇ ਸਭ ਬੰਦੇ।
ਅਵਲ ਅੱਲਾਹ ਨੂਰ ਉਪਾਇਆ,
ਅਵਲ ਅੱਲਾ ਨੂਰ ਉਪਾਇਆ।
ਏਕ ਨੂਰ ਤੇ ਸਭ ਜਗ ਉਪਜਿਆ,
ਏਕ ਨੂਰ ਤੇ ਸਭ ਜਗ ਉਪਜਿਆ।
ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ।
ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ।
ਅਵਲ ਅੱਲਾ ਨੂਰ ਉਪਾਇਆ,
ਅਵਲ ਅੱਲਾ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ,
ਕੁਦਰਤ ਕੇ ਸਭ ਬੰਦੇ।
ਅਵਲ ਅੱਲਾ ਨੂਰ ਉਪਾਇਆ।
ਅਵਲ ਅੱਲਾ ਨੂਰ ਉਪਾਇਆ।
ਵਾਹਿਗੁਰੂ। ਸੋ ਇਦਾਂ ਇੱਕੋ ਰੱਬੀ ਨੂਰ ਤੋਂ ਸਾਰੀ ਉਤਪਤੀ ਹੋਈ ਹੈ। ਇੱਦਾਂ ਤੀਜੇ ਪਾਤਸ਼ਾਹ ਜੀ ਕਹਿ ਰਹੇ, ਜੋ ਆਪਾਂ ਸ਼ਬਦ ਵਿਚਾਰ ਰਹੇ ਹਾਂ, ਕਹਿੰਦੇ ਚਾਰ ਵਰਨ ਆਖੈ ਸਭ ਕੋਈ, ਬ੍ਰਹਮ ਬਿੰਦ ਤੇ ਸਭ ਉਪਤ ਹੋਈ।